ਕਾਸੇ ਵਾਸਤੇ ਕੋਈ ਵੀ ਪਾ ਲਓ, ਆਪਰੇਸ਼ਨ ਨਹੀਂ ਹੋਣਾ ਚਾਹੀਦਾ। ਅੱਗੇ ਥੋੜਾ ਕਰਕੇ।
ਜੈ ਸ਼੍ਰੀ ਰਾਮ। ਅੱਜ ਸੇਵਾ ਭਾਰਤੀ ਬੁੱਢਲਾਡਾ ਵੱਲੋਂ ਰਾਮਲੀਲਾ ਗਰਾਊਂਡ ਵਿਖੇ ਤੁਲਸੀ ਦੇ ਪੌਦੇ, ਜਵੈਨ ਦੇ ਪੌਦੇ ਤੇ ਤੁਲਸੀ ਦੇ ਸ਼ਹਿਦ ਤੋਂ ਬਣੀ ਹੋਈ ਅੱਖਾਂ ਦੀ ਦੇਸੀ ਦਵਾਈ ਵੰਡੀ ਜਾ ਰਹੀ ਹੈ। ਇਹ ਪਿਛਲੇ 6-7 ਸਾਲ ਤੋਂ ਹਰ ਸਾਲ ਹੀ ਵੰਡੀ ਜਾਂਦੀ ਹੈ। ਤੁਲਸੀ ਇੱਕ ਜੈਵਿਕ ਆਰਗੈਨਿਕ ਬੂਟਾ ਹੈ, ਜਿਹਦੇ ਬਹੁਤ ਫਾਇਦੇ ਨੇ। ਸਰਦੀਆਂ ਵਿੱਚ ਬੁਖਾਰ ਤੋਂ, ਖਾਂਸੀ ਤੋਂ, ਜ਼ੁਕਾਮ ਤੋਂ ਚਾਹ ਵਿੱਚ ਆਪਾਂ ਵਰਤ ਸਕਦੇ ਹਾਂ, ਇਹਦੀ ਦੇਸੀ ਦਵਾਈਆਂ ਬਣਾ ਕੇ ਵਰਤ ਸਕਦੇ ਹਾਂ। ਸ਼ਹਿਦ ਜਿਹੜਾ ਦਵਾਈ ਪੈ ਜਾਂਦਾ, ਉਹ ਵੀ ਵਧੀਆ ਹੈ। ਜਵੈਨ ਵੀ ਜਿਹੜਾ ਇੱਕ ਦੇਸੀ ਨੁਸਖਾ ਹੈ, ਆਪਣੇ ਸਰੀਰਕ ਬਿਮਾਰੀਆਂ ਨੂੰ ਤੋੜਦਾ ਹੈ। ਇਸ ਤਰ੍ਹਾਂ ਹਰ ਸਾਲ ਹੀ ਵਾਤਾਵਰਨ ਦੀ ਸੰਭਾਲ ਲਈ ਹਰ ਤਰ੍ਹਾਂ ਦੇ ਬੂਟੇ, ਫੁੱਲਦਾਰ, ਛਾਂ ਵਾਲੇ ਬੂਟੇ ਵੀ ਸੇਵਾ ਭਾਰਤੀ ਬੁਢਲਾਡਾ ਵੱਲੋਂ ਵੰਡੇ ਜਾਂਦੇ ਨੇ। ਸ਼੍ਰੀ ਕ੍ਰਿਸ਼ਨ ਜਨਮ ਦਿਵਸ ਤੇ ਜਨਮ ਅਸ਼ਟਮੀ ਵਾਲੇ ਦਿਨ ਇਹ ਬੂਟਿਆਂ ਦੀ ਸੇਵਾ ਸੇਵਾ ਭਾਰਤੀ ਦੇ ਮੈਂਬਰ ਖੁਸ਼ ਹੋ ਕੇ ਸਾਰੇ ਕਰਦੇ ਹਨ। ਇਹ ਬੂਟੇ ਪ੍ਰਧਾਨ ਸ਼੍ਰੀ ਵਿਨੋਦ ਕੁਮਾਰ ਜੀ, ਪ੍ਰੈਸ ਸਕੱਤਰ ਸ਼੍ਰੀ ਅਮਿਤ ਜਿੰਦਲ ਜੀ, ਰਘੂ ਜੀ, ਪ੍ਰੇਮ ਜੀ ਅਤੇ ਹੋਰ ਸਾਰੇ ਪਤਵੰਤੇ ਸੱਜਣਾਂ ਦੀ ਹਾਜ਼ਰੀ ਵਿੱਚ ਹਰ ਸਾਲ ਵੰਡੇ ਜਾਂਦੇ ਹਨ। ਧੰਨਵਾਦ।
ਸਭ ਤੋਂ ਪਹਿਲਾਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਕ੍ਰਿਸ਼ਨਾ। ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾ ਭਾਰਤੀ ਸੰਸਥਾ ਵੱਲੋਂ ਤੁਲਸੀ ਵਿਤਰਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਸਾਰੇ ਹੀ ਜਿੰਨੇ ਵੀ ਸਾਡੇ ਸੰਸਥਾ ਦੇ ਮੈਂਬਰ ਨੇਗੇ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇਗੇ। ਬਹੁਤ ਸ਼ਹਿਰ ਵਾਸੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇਗੇ। ਤਕਰੀਬਨ 1100 ਦੇ ਕਰੀਬ ਅਸੀਂ ਬੂਟਾ ਜਿਹੜਾ ਤੁਲਸੀ ਦਾ ਵੰਡਣਾ ਗਾ ਤੇ ਹਰ ਸਾਲ ਅਸੀਂ ਇਹ ਤੁਲਸੀ ਦਾ ਵਿਤਰਨ ਕਰ ਰਹੇ ਹਾਂ। ਸਾਰਿਆਂ ਨੂੰ ਤੁਲਸੀ ਘਰ ਘਰ ਚ ਲਾਉਣੀ ਚਾਹੀਦੀ ਹੈ, ਗੁਣਕਾਰੀ ਹੈ। ਬਹੁਤ ਸਾਰੇ ਇਹਦੇ ਵਿੱਚ ਤੱਤ ਨੇ, ਇਹਦੀ ਪੂਜਾ ਵੀ ਕਰਨੀ ਚਾਹੀਦੀ, ਪੂਜਾ ਕੀਤੀ ਜਾ ਸਕਦੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਰਾਮ। ਅੱਜ ਸੇਵਾ ਭਾਰਤੀ ਬੁੱਢਲਾਡਾ ਵੱਲੋਂ ਰਾਮਲੀਲਾ ਗਰਾਊਂਡ ਵਿਖੇ ਤੁਲਸੀ ਦੇ ਪੌਦੇ, ਜਵੈਨ ਦੇ ਪੌਦੇ ਤੇ ਤੁਲਸੀ ਦੇ ਸ਼ਹਿਦ ਤੋਂ ਬਣੀ ਹੋਈ ਅੱਖਾਂ ਦੀ ਦੇਸੀ ਦਵਾਈ ਵੰਡੀ ਜਾ ਰਹੀ ਹੈ। ਇਹ ਪਿਛਲੇ 6-7 ਸਾਲ ਤੋਂ ਹਰ ਸਾਲ ਹੀ ਵੰਡੀ ਜਾਂਦੀ ਹੈ। ਤੁਲਸੀ ਇੱਕ ਜੈਵਿਕ ਆਰਗੈਨਿਕ ਬੂਟਾ ਹੈ, ਜਿਹਦੇ ਬਹੁਤ ਫਾਇਦੇ ਨੇ। ਸਰਦੀਆਂ ਵਿੱਚ ਬੁਖਾਰ ਤੋਂ, ਖਾਂਸੀ ਤੋਂ, ਜ਼ੁਕਾਮ ਤੋਂ ਚਾਹ ਵਿੱਚ ਆਪਾਂ ਵਰਤ ਸਕਦੇ ਹਾਂ, ਇਹਦੀ ਦੇਸੀ ਦਵਾਈਆਂ ਬਣਾ ਕੇ ਵਰਤ ਸਕਦੇ ਹਾਂ। ਸ਼ਹਿਦ ਜਿਹੜਾ ਦਵਾਈ ਪੈ ਜਾਂਦਾ, ਉਹ ਵੀ ਵਧੀਆ ਹੈ। ਜਵੈਨ ਵੀ ਜਿਹੜਾ ਇੱਕ ਦੇਸੀ ਨੁਸਖਾ ਹੈ, ਆਪਣੇ ਸਰੀਰਕ ਬਿਮਾਰੀਆਂ ਨੂੰ ਤੋੜਦਾ ਹੈ। ਇਸ ਤਰ੍ਹਾਂ ਹਰ ਸਾਲ ਹੀ ਵਾਤਾਵਰਨ ਦੀ ਸੰਭਾਲ ਲਈ ਹਰ ਤਰ੍ਹਾਂ ਦੇ ਬੂਟੇ, ਫੁੱਲਦਾਰ, ਛਾਂ ਵਾਲੇ ਬੂਟੇ ਵੀ ਸੇਵਾ ਭਾਰਤੀ ਬੁਢਲਾਡਾ ਵੱਲੋਂ ਵੰਡੇ ਜਾਂਦੇ ਨੇ। ਸ਼੍ਰੀ ਕ੍ਰਿਸ਼ਨ ਜਨਮ ਦਿਵਸ ਤੇ ਜਨਮ ਅਸ਼ਟਮੀ ਵਾਲੇ ਦਿਨ ਇਹ ਬੂਟਿਆਂ ਦੀ ਸੇਵਾ ਸੇਵਾ ਭਾਰਤੀ ਦੇ ਮੈਂਬਰ ਖੁਸ਼ ਹੋ ਕੇ ਸਾਰੇ ਕਰਦੇ ਹਨ। ਇਹ ਬੂਟੇ ਪ੍ਰਧਾਨ ਸ਼੍ਰੀ ਵਿਨੋਦ ਕੁਮਾਰ ਜੀ, ਪ੍ਰੈਸ ਸਕੱਤਰ ਸ਼੍ਰੀ ਅਮਿਤ ਜਿੰਦਲ ਜੀ, ਰਘੂ ਜੀ, ਪ੍ਰੇਮ ਜੀ ਅਤੇ ਹੋਰ ਸਾਰੇ ਪਤਵੰਤੇ ਸੱਜਣਾਂ ਦੀ ਹਾਜ਼ਰੀ ਵਿੱਚ ਹਰ ਸਾਲ ਵੰਡੇ ਜਾਂਦੇ ਹਨ। ਧੰਨਵਾਦ।
ਨਮਸਕਾਰ ਜੀ, ਮੈਂ ਵਿਨੋਦ ਕੁਮਾਰ, ਪ੍ਰਧਾਨ ਸੇਵਾ ਭਾਰਤੀ ਇਕਾਈ ਬੁੱਢਲਾਡਾ, ਆਪ ਜੀ ਨੂੰ ਜਨਮ ਅਸ਼ਟਮੀ ਦੇ ਸ਼ੁਭ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਸ਼ੁਭ ਮੌਕੇ ਦੇ ਉੱਤੇ ਤੁਲਸੀ, ਅਜਵਾਇਣ ਅਤੇ ਹੋਰ ਫੁੱਲਾਂ ਵਾਲੇ ਪੌਦੇ ਅਤੇ ਅੱਖਾਂ ਦੀ ਤੁਲਸੀ ਤੋਂ ਬਣੀ ਹੋਈ ਦਵਾਈ, ਆਯੁਰਵੈਦਿਕ ਦਵਾਈ ਹਰ ਸਾਲ ਫ੍ਰੀ ਆਫ ਕਾਸਟ ਲੋਕਾਂ ਨੂੰ ਦਿੱਤੀ ਜਾਂਦੀ ਹੈ ਤੇ ਲੋਕ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਅਤੇ ਇਸ ਤਿਉਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਹਨ। ਧੰਨਵਾਦ।